ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਪਠਾਨੀ ਸਲਵਾਰ ਦੀ ਕਟਿੰਗ। ਤਾਂ ਆਪਾਂ ਕੱਪੜਾ ਲੈ ਲਿਆ ਹੋਇਆ। ਵੈਸੇ ਤੁਸੀਂ ਪਠਾਨੀ ਸਲਵਾਰ 2 ਮੀਟਰ ਕੱਪੜੇ 'ਚ ਵੀ ਰੈਡੀ ਕਰ ਸਕਦੇ ਹੋ, ਤੇ ਆਪਾਂ ਨੂੰ ਜਿਹੜਾ ਕਸਟਮਰ ਨੇ ਕੱਪੜਾ ਦਿੱਤਾ, ਆਪਣਾ 2.5 ਮੀਟਰ ਕੱਪੜਾ ਆ, ਠੀਕ ਹੈ ਜੀ। ਕੱਪੜਾ ਅਸੀਂ ਰੱਖ ਲਿਆ ਹੋਇਆ, ਕੱਪੜੇ ਨੂੰ ਅਸੀਂ ਇੱਥੋਂ 4 ਫੋਲਡ ਕਰ ਲਿਆ ਹੋਇਆ, ਠੀਕ ਹੈ ਜੀ। ਕੱਪੜੇ ਨੂੰ ਤੁਸੀਂ 4 ਫੋਲਡ ਕਰ ਲੈਣਾ ਆ। ਜਦੋਂ ਵੀ ਅਸੀਂ pathani salwar cutting ਕਰਨੀ ਆ, ਤਾਂ ਅਸੀਂ ਹਮੇਸ਼ਾ ਜਿੱਦਾਂ ਆਪਾਂ ਨਾਰਮਲ ਸਲਵਾਰ ਹੁੰਦੀ ਆ, ਅਸੀਂ 4 ਇੰਚ ਮਾਈਨਸ ਕਰਕੇ ਕਟਿੰਗ ਕਰਦੇ ਆ, ਠੀਕ ਹੈ ਜੀ। ਜਿਹੜੀ ਪਠਾਨੀ ਸਲਵਾਰ ਆ, ਅਸੀਂ 5 ਇੰਚ ਮਾਈਨਸ ਕਰਕੇ ਕਟਿੰਗ ਕਰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਥੋਂ ਲੈਂਥ ਲਵਾਂਗੇ। ਕਸਟਮਰ ਦੀ ਲੈਂਥ ਹੈ ਸਲਵਾਰ ਦੀ ਜੀ 36, ਯਾਨੀ ਕਿ 36 ਇੰਚ, ਤੇ ਆਪਾਂ ਇਹਦੀ ਲੈਂਥ ਲਵਾਂਗੇ 5 ਇੰਚ ਮਾਈਨਸ ਕਰਕੇ 31 ਇੰਚ। ਇੱਥੋਂ ਅਸੀਂ ਸਭ ਤੋਂ ਪਹਿਲਾਂ ਲੈਂਥ ਦੀ ਮਾਰਕਿੰਗ ਕਰਨੀ ਆ ਇਸ ਤਰ੍ਹਾਂ। ਹਾਂਜੀ, ਤੇ ਇਹ ਅਸੀਂ ਲੈਂਥ ਦੀ ਮਾਰਕਿੰਗ ਕਰ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਇਹਨੂੰ ਕਟਿੰਗ ਕਰ ਦਾਂਗੇ। ਜਿਹੜਾ ਸਾਡਾ ਐਕਸਟਰਾ ਕੱਪੜਾ ਹੈ ਉੱਪਰ ਤੋਂ, ਇਹ ਆਪਾਂ ਕਟਿੰਗ ਕਰ ਦਾਂਗੇ। ਪਠਾਨੀ ਸਲਵਾਰ ਦੀ ਜਿਹੜੀ ਲੈਂਥ ਆ, ਉਹ ਕਟਿੰਗ ਕਰ ਲਈ ਹੋਈ ਆ 31 ਇੰਚ ਦੀ। ਇਸ ਤੋਂ ਬਾਅਦ ਆਪਾਂ ਇੱਥੋਂ ਪੌਂਚੇ ਦੀ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਪੌਂਚੇ ਦੀ ਮਾਰਕਿੰਗ ਕਰਨੀ ਆ, ਜਿੰਨਾ ਅਸੀਂ ਪੌਂਚਾ ਰੈਡੀ ਕਰਨਾ ਹੁੰਦਾ, ਉਹਦਾ ਡਬਲ ਅਸੀਂ ਪੌਂਚਾ ਰੱਖਣਾ ਹੁੰਦਾ, ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਰੈਡੀ ਪੌਂਚਾ ਹੈਗਾ ਜੀ, ਉਹ ਹੈਗਾ ਆ 6 ਇੰਚ, ਤੇ ਆਪਾਂ ਇਹਨੂੰ ਕਟਿੰਗ ਕਰਾਂਗੇ 12 ਇੰਚ। ਇੱਥੇ ਆਪਾਂ 12 ਇੰਚ ਦੀ ਮਾਰਕਿੰਗ ਕਰ ਲੈਣੀ ਆ, ਤੇ ਇਸ ਸਾਈਡ ਤੋਂ ਅਸੀਂ ਆਸਨ ਦੀ ਮਾਰਕਿੰਗ ਕਰਨੀ ਆ ਜੀ। ਆਸਨ ਦੀ ਮਾਰਕਿੰਗ ਹੋਏਗੀ ਸਾਡੀ 10 ਇੰਚ। ਇਹ ਅਸੀਂ ਆਸਨ ਦੀ ਮਾਰਕਿੰਗ ਕਰ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਹਾਂਜੀ, ਤੇ ਇਹ ਸਾਡੀ ਜਿਹੜੀ ਪਠਾਨੀ ਸਲਵਾਰ ਦੀ ਮਾਰਕਿੰਗ ਆ, ਉਹ ਹੋ ਚੁੱਕੀ ਆ। ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਕਟਿੰਗ। ਹਾਂਜੀ, ਤੇ ਇਹ ਸਾਡੀ ਜਿਹੜੀ ਪਠਾਨੀ ਸਲਵਾਰ ਦੀ ਕਟਿੰਗ ਆ, ਉਹ ਹੋ ਚੁੱਕੀ ਆ। ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਇਹਦੀ ਬੈਲਟ ਕਟਿੰਗ। ਜਦੋਂ ਅਸੀਂ ਬੈਲਟ ਕਟਿੰਗ ਕਰਨੀ ਆ, ਤੇ ਸਾਡੀ ਬੈਲਟ ਦੇ ਵਿੱਚ ਇਲਾਸਟਿਕ ਪਾਣੀ ਆ ਅਸੀਂ, ਠੀਕ ਹੈ ਜੀ। ਵੈਸੇ ਅਸੀਂ ਜਿਹੜੀ ਬੈਲਟ ਹੈ, ਉਹ ਅਸੀਂ ਕਟਿੰਗ ਕਰਦੇ ਹੁੰਨੇ ਆ 7 ਇੰਚ, ਤੇ ਜਿਹੜੀ ਆਪਾਂ ਬੈਲਟ ਦੇ ਵਿੱਚ ਇਲਾਸਟਿਕ ਪਾਣੀ ਹੋਵੇ, ਉਹ ਵਾਲੀ ਬੈਲਟ ਆਪਾਂ ਕਟਿੰਗ ਕਰਦੇ ਆ ਜੀ 8 ਇੰਚ। ਹਾਂਜੀ, ਤੇ ਇੱਥੋਂ ਹੁਣ ਆਪਾਂ 8 ਇੰਚ ਦੀ ਮਾਰਕਿੰਗ ਕਰਾਂਗੇ ਬੈਲਟ ਦੀ। ਜਦੋਂ ਅਸੀਂ ਬੈਲਟ ਦੀ ਜਿਹੜੀ ਬੈਲਟ ਰੈਡੀ ਕਰਨੀ ਆ, ਜਿੰਨੀ ਸਾਡੇ ਕਸਟਮਰ ਦੀ ਹਿੱਪ ਆ, ਹਿੱਪ ਤੋਂ ਅਸੀਂ ਵੈਸੇ 3.5 ਇੰਚ ਐਕਸਟਰਾ ਲੈਂਦੇ ਆ, ਤਾਂ ਹੁਣ ਜਿੱਦਾਂ ਆਪਾਂ ਇਹਨਾਂ ਦੇ ਵਿੱਚ ਇਲਾਸਟਿਕ ਪਾਣੀ ਆ, ਤੇ ਆਪਾਂ ਇਹਨਾਂ ਦੀ 4.5 ਇੰਚ ਐਕਸਟਰਾ ਲਵਾਂਗੇ, ਠੀਕ ਹੈ ਜੀ। ਤਾਂ ਹੁਣ ਕਸਟਮਰ ਦੀ ਜਿਹੜੀ ਹਿੱਪ ਆ ਜੀ, ਹਿੱਪ ਹੈਗੀ ਆ 20.5, 20.5 ਦਾ ਆਪਾਂ ਇਹਦੇ ਵਿੱਚ 4 ਇੰਚ ਪਲੱਸ ਕਰਕੇ ਕਟਿੰਗ ਕਰਾਂਗੇ, ਯਾਨੀ ਕਿ 24.5। ਹਾਂਜੀ, ਤੇ ਹੁਣ ਆਪਾਂ ਬੈਲਟ ਦੀ ਕਰਦੇ ਹਾਂ ਕਟਿੰਗ।
ਹਾਂਜੀ, ਤੇ ਇਹ ਸਾਡੀ ਬੈਲਟ ਕਟਿੰਗ ਹੋ ਚੁੱਕੀ ਆ, ਪਠਾਣੀ ਸਲਵਾਰ ਆਪਣੀ ਕਟਿੰਗ ਹੋ ਚੁੱਕੀ ਆ। ਅਗਰ ਤੁਹਾਨੂੰ ਕੋਈ ਵੀ ਕਟਿੰਗ ਦੇ ਵਿੱਚ ਕਨਫਿਊਜ਼ਨ ਲੱਗਦੀ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.